ਮੇਰਾ ਵਿਆਹ ਜਿਹੜਾ ਇੱਕ ਆਪਣੇ 16 ਅਪ੍ਰੈਲ 2003 ਦੇ ਵਿੱਚ ਹੋਇਆ ਸੀ।
ਤਿੰਨ।
3 ਦੇ ਵਿੱਚ ਹੋਇਆ। ਮੇਰੇ ਦੋ ਬੱਚੇ ਪੈਦਾ ਹੋਏ, ਦੋ ਬੇਟੇ, ਇੱਕ ਦਾ ਨਾਂ ਅਨਮੋਲ ਤੇ ਇੱਕ ਦਾ ਨਾਂ ਮੰਥਨ ਆ। ਮੇਰਾ ਸਹੁਰਾ ਮੇਰੀ ਘਰ ਵਾਲੀ ਦਾ ਵਿਆਹ ਜਿਹੜਾ ਨਾ ਆਪਣੀ ਰਿਸ਼ਤੇਦਾਰੀ ਵਿੱਚ ਕਰਕੇ ਤੇ ਆਪਣਾ ਵਿਆਹ ਕਰਾਉਣਾ ਚਾਹੁੰਦਾ ਸੀ। ਉਹਨੇ ਮੈਨੂੰ ਕਈ ਵਾਰੀ ਕਿਹਾ ਸੀ ਵੀ ਤੂੰ ਆਪਣੇ ਬੱਚੇ ਲੈ ਲਾ ਤੇ ਮੈਂ ਆਪਣੀ ਕੁੜੀ ਦਾ ਵਿਆਹ ਹੋਰ ਕਿਤੇ ਕਰ ਦੇਣਾ ਆ। ਜੇ ਤੂੰ ਮੈਨੂੰ
ਕਿਉਂ ਦੂਜਾ ਵਿਆਹ ਕਰਾਉਣਾ ਚਾਹੁੰਦਾ ਸੀ? ਸੱਸ ਦੀ ਡੈਥ ਹੋ ਚੁੱਕੀ?
ਸੱਸ ਦੀ ਡੈਥ ਹੋਣ ਤੋਂ ਬਾਅਦ ਆਪਣਾ ਵਿਆਹ ਵੀ ਕਰਾਉਣਾ ਚਾਹੁੰਦਾ ਸੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਉਹ। ਠੀਕ ਆ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਕਿ ਤੈਨੂੰ ਪਤਾ ਹੀ ਹੈ ਵੀ ਕੁੜੀ HIV ਪੀੜਤ ਆ, ਅਸੀਂ ਜੇ ਵੱਢ ਕੇ ਤੈਨੂੰ ਉਹਦੇ ਕਤਲ ਕੇਸ ਵਿੱਚ ਨਾ ਫਸਾਇਆ ਤੇ ਗੱਲ ਕਰੀ।
ਅੱਛਾ, ਕਿਸੇ ਹੋਰ ਦੇ ਕਤਲ 'ਚ ਫਸਾਉਣਾ ਚਾਹੁੰਦੇ ਸੀ?
ਹਾਂ, ਉਹਨਾਂ ਕਿਹਾ ਕਿ ਆਪਾਂ ਉਹ ਤੈਨੂੰ ਨਾ ਫਸਾਇਆ ਤੇ ਗੱਲ ਕਰੀ। ਇਹਨਾਂ ਨੇ ਫਿਰ ਇਹੀ ਕੰਮ ਕਾਰ ਕੀਤਾ। 9/12 ਨੂੰ ਇਹਨੇ ਮੇਰੀ ਘਰ ਵਾਲੀ ਨੂੰ ਆਪਣੇ ਕੋਲ ਬੁਲਾ ਲਿਆ, ਉੱਦਣ ਸ਼ੁੱਕਰਵਾਰ ਸੀਗਾ, ਬਹਾਨੇ ਨਾਲ, ਤੇ ਉਹਨੂੰ ਇਹਨਾਂ ਨੇ ਜੰਮੂ ਭੇਜ ਦਿੱਤਾ। ਸੋਨੂੰ ਨਾਲ, ਆਪਣੇ ਰਿਸ਼ਤੇਦਾਰ ਨਾਲ ਹੀ ਸੋਨੂੰ ਜੰਮੂ ਭੇਜ ਦਿੱਤਾ ਉਹਨਾਂ ਨੇ। ਫਿਰ ਇਹਨਾਂ ਨੇ ਮਤਲਬ ਕਿ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਮਸ਼ਵਰਾ ਕਰਕੇ ਉਹ ਜਿਹੜੀ HIV ਪੀੜਤ ਔਰਤ ਸੀਗੀ, ਉਹਨੂੰ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ ਰਚ ਕੇ, ਠੀਕ ਹੈ ਜੀ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਗੋਗਾ, ਦਰਸ਼ਨ ਉਰਫ ਗੋਗਾ ਸੀਗਾ ਉਸ ਕੁੜੀ ਦਾ ਨਾਂ। ਇਹਨਾਂ ਨੇ ਉਹਨੂੰ ਮੇਰੀ ਘਰ ਵਾਲੀ ਦੇ ਕੱਪੜੇ ਪਵਾ ਕੇ ਫਿਰੋਜ਼ੀ ਰੰਗ ਦਾ ਸੂਟ ਉਹਨੂੰ ਪਾਇਆ ਉਸ ਕੁੜੀ ਨੂੰ, ਆਪਣੇ ਰਿਸ਼ਤੇਦਾਰਾਂ ਦੇ ਕੁਝ ਗਹਿਣੇ ਤੇ ਕੱਪੜੇ ਤੇ ਮੇਰੀ ਘਰ ਵਾਲੀ ਦੀ ਫਿਰੋਜ਼ੀ ਰੰਗ ਦੀ ਜੁੱਤੀ ਪਵਾ ਕੇ ਤੇ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ ਰਚ ਕੇ ਉਹਦਾ ਮਿਤੀ 11/12 ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ 2011 ਦੇ ਵਿੱਚ, 11/12/2011 ਦੀ ਦਰਮਿਆਨੀ ਰਾਤ, ਉਹ ਦਿਨ ਐਤਵਾਰ ਸੀਗਾ, ਇਹਨਾਂ ਨੇ ਉਹਦਾ ਸਿਰ ਵੱਢ ਕੇ ਕਤਲ ਕਰ ਦਿੱਤਾ ਤਾਂ ਕਿ ਉਹਦੀ ਲਾਸ਼ ਦੀ, ਸਿਰ ਕੱਟੀ ਉਹਦੀ ਲਾਸ਼ ਦੀ ਪਹਿਚਾਣ ਜਿਹੜੀ ਆ ਮੇਰੀ ਪਤਨੀ, ਜਿੰਦਾ ਪਤਨੀ ਗੋਲਡੀ ਦੇ ਰੂਪ ਵਿੱਚ ਕੀਤੀ ਜਾ ਸਕੇ।
2000।
ਤੇ ਮੇਰੇ ਖਿਲਾਫ ਇਹਨਾਂ ਨੇ ਕੰਪਲੇਂਟ ਕਰ ਦਿੱਤੀ ਥਾਣੇ ਦੇ ਵਿੱਚ।
ਕੰਪਲੇਂਟ ਦਿੱਤੀ।
ਮੇਰੇ ਤੇ ਮੇਰੇ ਬਾਕੀ ਪਰਿਵਾਰਕ ਮੈਂਬਰਾਂ ਦੇ ਖਿਲਾਫ ਜਿਹੜਾ ਹੈ ਉਹ ਪਰਚਾ ਦਰਜ ਕਰਾ ਦਿੱਤਾ, ਮੁਕੱਦਮਾ ਨੰਬਰ 217, 12/12/2011 ਨੂੰ ਦਫਾ 302, 201, 34 ਦੇ ਤਹਿਤ। ਤੇ ਪੁਲਿਸ ਨੇ ਸਾਨੂੰ 2:30 ਵਜੇ ਦੇ ਕਰੀਬ ਮੇਰੇ ਘਰ ਵਿੱਚ ਰੇਡ ਕਰਕੇ ਉਸੇ ਸਾਨੂੰ ਇਹ ਮਤਲਬ ਕਿ ਅਰੈਸਟ ਕਰਕੇ ਲੈ ਗਏ। ਤੇ ਇਹਨਾਂ ਨੇ, ਮੈਂ ਇਹਨਾਂ ਨੂੰ ਕਹਿੰਦਾ ਰਿਹਾ ਕਿ ਮੇਰੀ ਘਰ ਵਾਲੀ ਜਿਹੜੀ ਜਿੰਦੀ ਆ, ਉਹ ਨਾਲ ਦੇ ਕੁਆਟਰ ਦੇ ਵਿੱਚੋਂ ਉਹਨਾਂ ਆਪਣੇ ਸਿਲਾਈ ਲਈ ਦਿੱਤੇ ਹੋਏ ਕੱਪੜੇ ਜਿਹੜੇ ਲੈ ਕੇ ਗਈ ਆ। ਇਹਨਾਂ ਨੇ ਮੇਰੇ 'ਤੇ ਕੋਈ ਯਕੀਨ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇੱਥੇ ਮਾਰਨਾ ਕੁੱਟਣਾ ਚਾਲੂ ਕੀਤਾ, ਗੱਡੀ 'ਚ ਬਹਾ ਲਿਆ ਤੇ ਉੱਥੇ ਜਾ ਕੇ ਇਹਨਾਂ ਇੰਟਰੋਗੇਸ਼ਨ ਕਰਨਾ ਚਾਲੂ ਕਰਤਾ।
ਮੇਨ SHO ਕੌਣ ਸੀ ਉਦੋਂ?
ਉਸ 'ਤੇ SHO Yadvinder Singh ਸੀਗਾ।
ਤੇ ਅਰੈਸਟ ਪਾਈ ਤੁਹਾਡੀ?
ਉਹਨਾਂ ਨੇ ਮੇਰੀ ਅਰੈਸਟ ਨਹੀਂ ਪਾਈ, ਨਾ ਮੈਨੂੰ ਲੀਗਲ ਕਸਟਡੀ 'ਚ ਰੱਖਿਆ।
ਕਿੰਨੇ ਦਿਨ?
ਇਹਨਾਂ ਨੇ ਮੈਨੂੰ 9-10 ਦਿਨ ਤੱਕ ਲੀਗਲ ਕਸਟਡੀ 'ਚ ਰੱਖਿਆ ਇਹਨਾਂ ਨੇ। ਇਹ ਥਾਣੇ ਸਿਟੀ ਦੇ ਵਿੱਚ ਸੀਏ ਸਟਾਫ ਦੇ ਹਾਂ ਮਾਰ ਕੁਟਾਈ ਕਰਦੇ ਰਹੇ।
ਮਾਰ ਕੁਟਾਈ ਕਰ
ਦਰੰਗਲੇ, ਬ੍ਰਹਮਪੁਰ ਅਤੇ ਦੀਨਾਨਗਰ, ਅਤੇ ਦੀਨਾਨਗਰ ਤੋਂ ਲਿਆ ਕੇ ਥਾਣੇ ਸਿਟੀ ਦੇ ਵਿੱਚ ਇਹਨਾਂ ਨੇ 22 ਤਰੀਕ ਨੂੰ ਮੈਨੂੰ ਇਹਨਾਂ ਨੇ ਛੱਡ ਦਿੱਤਾ, ਰਿਹਾ ਕੀਤਾ।
ਤੁਹਾਨੂੰ ਕਮਿਟ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਸੀ ਕਿ ਹਾਂ ਕਿ ਜੁਰਮ ਕੀਤਾ ਤੁਸੀਂ, ਕਤਲ ਕੀਤਾ?
ਹਾਂਜੀ, ਕਮਿਟ ਕਰਾਉਣ ਦੇ ਕਤਲ ਕੀਤਾ ਅਤੇ ਤੁਸੀਂ ਇਹਨੂੰ ਮੰਨੋ ਕਿ ਆਪਾਂ ਕੀਤਾ ਆ ਇਹ।
ਫਿਰ ਇਹ ਖੁਲਾਸਾ ਕਿੱਦਾਂ ਹੋਇਆ ਕਿ ਉਹ ਤੁਹਾਡੀ ਵਾਈਫ ਦਾ ਕਤਲ ਨਹੀਂ, ਕੋਈ ਹੋਰ ਸੀ?
ਮੈਂ ਇਹਨਾਂ ਨੂੰ ਦੱਸਦਾ ਰਿਹਾ ਹਾਂ ਕਿ ਮੇਰੀ ਘਰ ਵਾਲੀ ਹੈ, ਮੈਨੂੰ ਕਹਿੰਦੇ ਕਨਫੈਸ਼ਨ ਕਰੋ। ਮੈਂ ਇਹਨਾਂ ਨੂੰ ਦੱਸਿਆ ਸੀ ਕਿ ਉਹ ਘਰ ਦੀ ਮੇਰੀ ਜੀਂਦੀ ਆ। ਫਿਰ ਇਹਨਾਂ ਨੂੰ ਮੈਂ ਜਗ੍ਹਾ ਦੱਸੀ ਕਿ ਰਾਜਸਥਾਨ 'ਚ ਜਾਂ ਇਹਨਾਂ ਨੇ ਮੈਨੂੰ ਇੱਥੇ ਇੱਥੇ ਜਗ੍ਹਾ ਦੇ ਵਿੱਚ ਆਖਿਆ ਜੰਮੂ ਭੇਜਣ ਵਾਸਤੇ। ਉੱਥੇ ਫਿਰ ਇਹਨਾਂ ਨੇ ਰੇਡ ਕੀਤਾ। ਉਸ ਟਾਈਮ 'ਤੇ ਠਾਕਰ ਸੀਏ ਸਟਾਫ ਦੇ ਇੰਚਾਰਜ ਸੀਗੇ ਬਲਦੇਵ ਸਿੰਘ, ਉਹ ਵਧੀਆ ਇਨਸਾਨ ਸੀਗੇ। ਉਹਨਾਂ ਨੇ ਖੁਦ ਜਾ ਕੇ ਉੱਥੇ ਰੇਡ ਕਰਕੇ ਤੈਨੂੰ ਮੇਰੀ ਘਰ ਦੀ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਅਫਸਰ ਉਹਨਾਂ ਨਾਲ ਨਾਰਾਜ਼ ਵੀ ਰਹੇ ਆ।
ਫਿਰ ਤੁਹਾਨੂੰ ਛੱਡ ਦਿੱਤਾ ਗਿਆ?
ਮੈਨੂੰ ਛੱਡ ਦਿੱਤਾ, ਮੈਨੂੰ ਅਤੇ ਮੇਰੇ ਭਰਾ ਨੂੰ ਮੇਰੇ ਨਾਲ।
ਤੁਹਾਨੂੰ ਸਸਪੈਂਡ ਵਗੈਰਾ ਵੀ ਨਹੀਂ ਕੀਤਾ ਗਿਆ ਅਤੇ ਕੋਈ ਅਰੈਸਟ ਵੀ ਨਹੀਂ ਪਾਈ ਗਈ ਤੁਹਾਡੀ?
ਨਹੀਂ, ਸਸਪੈਂਡ ਵੀ ਨਹੀਂ ਕੀਤਾ ਹੈਗਾ। ਨਹੀਂ, ਅਰੈਸਟ ਨਹੀਂ ਪਾਈ ਇਹਨਾਂ ਨੇ ਮੈਨੂੰ 11,000 ਤਸੱਵਰ ਕਰਕੇ ਮੇਰੀ ਤਨਖਾਹ ਕੱਟੀ।
ਉਹ ਮਾਮਲੇ 'ਚ 8 ਬੰਦਿਆਂ ਨੂੰ ਸਜ਼ਾ ਹੋ ਚੁੱਕੀ ਹੈ, ਕਿਹਨੂੰ ਕਿਹਨੂੰ ਸਜ਼ਾ ਹੋਈ ਹੈ?
ਹਾਂਜੀ, ਉਹਦੇ ਵਿੱਚ ਮੇਰੇ ਸਹੁਰੇ ਬੂਆ ਮਸੀਹ ਨੂੰ, ਮੇਰੀ ਘਰ ਵਾਲੀ ਨੂੰ, ਸੋਨੂੰ ਨੂੰ, ਮੇਰੇ ਇੱਕ ਸਾਲੇ ਨੂੰ, ਇੱਕ ਜਿਨ੍ਹਾਂ ਨੇ ਲਾਸ਼ ਦੀ ਸ਼ਨਾਖਤ ਕੀਤੀ ਸੀਗੀ ਉਹ ਲੜਕਾ ਸੀਗਾ, ਮੈਨੂੰ ਉਹਨਾਂ ਦੇ ਨਾਮ। ਬਾਕੀ 8 ਆਦਮੀ ਸੀ ਜਿਹੜੇ ਨਾਲ ਮੇਰਾ ਸਹੁਰਾ ਵਿਆਹ ਕਰਾਉਣਾ ਚਾਹੁੰਦਾ ਸੀ, ਉਹ ਕੁੜੀ ਨੂੰ ਜੱਜ ਸਾਹਿਬ ਨੇ ਬਰੀ ਕੀਤਾ ਸੀ, ਪੂਜਾ ਨੂੰ, ਗਿੱਲਾਂ ਵਾਲੀ ਦੇ।
ਉਸ ਤੋਂ ਬਾਅਦ ਨਜਾਇਜ਼ ਕਸਟਡੀ ਦਾ ਕੇਸ ਕਿੱਦਾਂ ਕੀਤਾ ਤੁਸੀਂ?
ਇਹਦੇ 'ਚ ਸੁਪਰੀਮ ਮੈਂ ਇਹ ਸਾਰਾ ਮਾਮਲਾ ਜਿਹੜਾ ਕਈ ਉੱਚ ਪੁਲਿਸ ਅਧਿਕਾਰੀਆਂ ਧਿਆਨ ਵਿੱਚ ਲਿਆਂਦਾ ਸੀ ਅਤੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਮੈਂ ਇਹ ਫਿਰ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀਗੀ।
ਹੂੰ
ਰਿਟ ਨੰਬਰ ਹੈਗਾ CRM 6073 of 12।
ਹੂੰ
ਉਹਦੇ ਵਿੱਚ ਫਿਰ ਜੱਜ ਸਾਹਿਬ ਨੇ ਨਜਾਇਜ਼ ਕਸਟਡੀ ਦਾ ਕਿ ਮੈਨੂੰ 10 ਦਿਨ ਅੰਦਰ ਰੱਖਿਆ ਆ ਅਤੇ 1 ਲੱਖ ਰੁਪਇਆ ਮੇਰੇ ਸਹੁਰੇ ਨੂੰ ਜੁਰਮਾਨਾ ਕੀਤਾ ਸੀਗਾ।
ਹੂੰ ਹੂੰ
ਇਹ ਫਿਰ ਪੁਲਿਸ ਦੇ ਨਾਲ ਇਹ ਸੁਪਰੀਮ ਕੋਰਟ 'ਚ ਲਾਏ ਗਏ। ਸੁਪਰੀਮ ਕੋਰਟ ਨੇ ਲੱਖ ਰੁਪਈਆ ਲਾ ਦਿੱਤਾ ਸੀ, ਲੇਕਿਨ ਜਿਹੜਾ ਨਜਾਇਜ਼ ਹਿਰਾਸਤ ਸੀਗਾ ਉਹ ਨਾਲ ਰਹਿਣ ਦਿੱਤਾ ਸੀ।
ਕਿਹਦੇ ਕਿਹਦੇ ਦੇ ਨਜਾਇਜ਼ ਹਿਰਾਸਤ ਦਾ ਕੀਤਾ ਗਿਆ?
ਜਿਹੜਾ ਮਤਲਬ ਕਿ ਆ ਮੈਂ ਪੁਲਿਸ ਪਾਰਟੀ ਨੇ ਸਾਰੀ ਨੂੰ ਪਾਇਆ ਸੀ ਵਿੱਚ, ਜਿਨ੍ਹਾਂ ਨੇ ਰੇਡ ਕੀਤਾ ਸੀ ਮੇਰੇ ਘਰ ਵਿੱਚ।
ਉਹਦੇ 'ਚ ADGP Ram Singh ਵੀ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਹੈ, ਉਹਨਾਂ ਦਾ ਕੀ ਰੋਲ ਸੀ?
ਇਹ ਉਦੋਂ ਇਹ DIG ਦੇ ਅਹੁਦੇ 'ਤੇ ਸੀ ਰਾਮ ਸਿੰਘ ਉਸ ਟਾਈਮ 'ਤੇ।
ਰਾਮ ਸਿੰਘ ਅਤੇ ਕੁੰਵਰ ਵਿਜੇ ਪ੍ਰਤਾਪ?
ਇਹ ਮੁੱਖ ਮੰਤਰੀ ਸੁਰੱਖਿਆ ਸੀਗਾ। ਇਹਨਾਂ ਨੇ ਉਸ ਟਾਈਮ 'ਤੇ ਮੇਰੇ ਸਹੁਰਾ ਸਾਹਿਬ ਨੇ, ਇਹਨਾਂ ਨੇ ਸਾਰਿਆਂ ਨੇ ਧਰਨਾ ਲਾਇਆ ਰਹੇ ਨਜਾਇਜ਼ ਤੌਰ 'ਤੇ ਇਸੇ।
ਹੂੰ
ਅਤੇ ਇਹ ਆਏ ਨੇ ਗੁਰਦਾਸਪੁਰ ਦੇ ਵਿੱਚ, ਇਹਨਾਂ ਨੇ ਥਾਣੇ ਦੇ ਵਿੱਚ ਆ ਕੇ ਧਰਨਾ ਲਵਾਇਆ।
ਹੂੰ
ਇਸ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਉਸ ਦਿਨ ਇਲੈਕਸ਼ਨਾਂ 30 ਜਨਵਰੀ 2012 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਉਹਦੇ ਸੰਬੰਧ 'ਚ ਮੀਟਿੰਗ ਸੀਗੀ, ਜਿਸ ਦਿਨ ਮੈਨੂੰ ਫਸਾਇਆ ਗਿਆ ਵਾ।
ਹੂੰ ਹੂੰ
ਇਹਨਾਂ ਨੇ ਆਪ ਹੀ ਸਾਰਾ ਰੇਡ ਮਾਰਿਆ ਮੇਰੇ ਘਰ ਦੇ ਉੱਤੇ, ਸਾਰਿਆਂ ਇਕੱਠੇ ਰੱਖਿਆ।
ਮਤਲਬ ਤੁਸੀਂ ਕਹਿੰਦੇ ਹੋ ਕਿ ਪੋਲੀਟੀਕਲ ਗੇਮ, ਪੋਲੀਟੀਕਲ ਸ਼ਹਿ 'ਤੇ ਤੁਹਾਨੂੰ ਅਰੈਸਟ ਕੀਤਾ ਗਿਆ ਸੀ।
ਹਾਂਜੀ, ਇਹਨਾਂ ਲਿਖਾਇਆ ਵੀ ਵਿੱਚ ਇਹਨਾਂ ਨੇ ਮੈਨੂੰ, ਮੇਰੇ ਸਹੁਰਾ ਸਾਹਿਬ ਨੇ ਕਿਹਾ ਸੀ ਇਹਦੇ ਵਿੱਚ ਉਹਦੇ ਜਨਾਨੀ ਨੂੰ ਵੱਢ ਕੇ ਨਾ ਤੈਨੂੰ ਫਸਾਉਣਾ ਵਾ।
ਅਤੇ ਹੁਣ ਅੱਗੋਂ ਕੀ ਕਾਰਵਾਈ ਹੈ ਅਦਾਲਤ ਦੀ?
ਅੱਗੋਂ ਅਦਾਲਤ ਦੀ ਕਾਰਵਾਈ ਇਹ ਆ ਕਿ ਅਦਾਲਤ ਨੇ ਇਹਨਾਂ ਵਿੱਚ ਜਿਹੜੇ ਸਾਡੇ ਆਫਿਸਰ ਆ ਉਹਨਾਂ ਦੇ ਕਈਆਂ ਦੇ ਅਰੈਸਟ ਆਰਡਰ ਜਾਰੀ ਕੀਤੇ ਆ ਅਤੇ ਕਈਆਂ ਨੂੰ ਸਮਨਿੰਗ ਜਾਰੀ ਕੀਤੀ ਆ ਇਹਦੇ ਵਿੱਚ।
ਹੂੰ ਹੂੰ।
ਇਸ ਝੂਠੇ ਕੇਸ ਦੇ ਵਿੱਚ ਮੇਰੇ ਪਰਿਵਾਰ ਦੇ ਤਿੰਨ ਜੀਆਂ ਦੀ ਜਿਹੜੀ ਹੈ ਨਾ ਪੁਲਿਸ ਦੀ ਨਜਾਇਜ਼ ਹਿਰਾਸਤ ਦੌਰਾਨ ਪੁਲਿਸ ਦਾ ਡਰ ਹੀ ਉਹਨਾਂ ਨੇ ਇਹਨਾਂ ਨਾਲ ਮਾਰ ਕੁਟਾਈ ਕੀਤੀ, ਡਰ ਹੀ ਦਿਲ ਵਿੱਚ ਬੈਠ ਜਾਣ ਕਰਕੇ ਬੇਵਕਤੀ ਮੌਤ ਹੋ ਗਈ ਸੀਗੀ, ਜਿਹਨਾਂ ਮੇਰੇ ਚਾਚਾ ਚਾਚੀ ਤੇ ਮੇਰੇ ਪਿਤਾ ਜੀ ਦੀ।
ਲੰਬੀ ਲੜਾਈ ਲੜੀ ਹੈ ਤੁਸੀਂ, ਨੌਕਰੀ ਤੇ ਰਹਿੰਦੇ ਹੋਏ ਵੀ ਇੰਨੀ ਮਤਲਬ ਮਾਰ ਵੀ ਝੱਲੀ ਹੈ, ਫਿਰ ਵੀ ਹਿੰਮਤ ਨਹੀਂ ਛੱਡੀ। ਅੱਗੋਂ ਕੀ ਕਾਰਵਾਈ ਚਾਹੁੰਦੇ ਹੋ ਇਹਨਾਂ ਤੇ?
ਇਹਨਾਂ ਦੇ ਆਪਾਂ ਇਹੋ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਨਾਟਕੀ ਢੰਗ ਨਾਲ ਕਤਲ ਆ ਨਾ, ਇਹ ਸਿਆਸਤ ਨਾਲ ਰਲ ਕੇ ਨਹੀਂ ਹੋਣਾ ਚਾਹੀਦਾ, ਸਿਆਸੀ ਬੰਦਿਆਂ ਨਾਲ, MLA ਤੇ ਮੰਤਰੀਆਂ ਦੇ ਨਾਲ। ਪੁਲਿਸ ਦਾ ਜੋ ਫਰਜ਼ ਬਣਦਾ ਆ, ਪੁਲਿਸ ਇੱਕ ਜਾਂਚ ਏਜੰਸੀ ਆ।
ਬਿਲਕੁਲ।